ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਵਾਂ ਦੇ ਵਿੱਚ। ਸਰਾਵਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਪਿੰਡ ਆ ਇਹ ਮਿੱਤਰੋ। ਕੋਟਕਪੂਰਾ ਸ਼ਹਿਰ ਆ ਜਿਹੜਾ ਇਸ ਪਿੰਡ ਦੇ ਨੇੜਲਾ ਪਿੰਡ ਆ ਜਿਹੜਾ ਮਿੱਤਰੋ। ਕੋਟਕਪੂਰੇ ਤੋਂ ਜਦੋਂ ਆਪਾਂ ਬਰਗਾੜੀ ਵੱਲ ਨੂੰ ਵੱਧਦੇ ਆ, ਥੋੜੀ ਜਿਹੀ ਦੂਰੀ ਤੈਅ ਕਰਨ ਅਨੁਸਾਰ ਕੁਝ ਕੁ ਕਦਮਾਂ ਦੀ ਉਸੇ ਕੱਟ ਤੋਂ ਸਿੱਧੀ ਸੜਕ ਗੇਟ ਦੇ ਥੱਲੋਂ ਦੀ ਪਿੰਡ ਸਰਾਵਾਂ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਸਰਾਵਾਂ ਪਿੰਡ ਤੋਂ ਜਿਹੜਾ ਗੁਰੂਸਰ ਵਾਲਾ ਰਾਹ ਵਾ, ਉਸ ਰਾਹ ਦੇ ਉੱਤੇ ਮੋੜਾਂ ਦੀ ਚੱਕੀ ਨਾ ਵੀਰੇ?
ਹਾਂਜੀ ਹਾਂਜੀ,
ਮੋੜਾਂ ਦੀ ਚੱਕੀ ਸਾਹਿਬ ਸਿੰਘ ਬਾਈ ਕੇ ਘਰ ਦੇ ਵਿੱਚ ਮੌਜੂਦ ਆ, ਫਾਰਮ ਦੇ ਵਿੱਚ ਮੌਜੂਦ ਆ। ਇੱਕ ਟੌਪ ਦੀ ਵੈੜ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਮਿੱਤਰੋ। ਚੰਗੇ ਦੁੱਧ ਦੀ ਮਾਲਕਣ ਵੈੜ, ਨਵਾਂ ਹਣ, ਜਵਾਨੀ ਜੋਸ਼ ਦੇ ਵਿੱਚ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਵੀਰੇ?
ਠੀਕ ਠਾਕ ਬਾਈ, ਬਹੁਤ ਵਧੀਆ, ਆਪਣਾ ਦੱਸੋ ਜੀ।
ਹੋਰ ਸਾਹਿਬ ਸਿੰਘ ਘਰ ਪਰਿਵਾਰ ਬਾਈ?
ਹਾਂ, ਬਹੁਤ ਵਧੀਆ ਬਾਈ, ਧੰਨਵਾਦ ਤੁਹਾਡਾ ਜੀ।
ਠੀਕ ਹੈ। ਅੱਛਾ ਸਾਹਿਬ ਬਾਈ, ਘਰ ਤਾਂ ਆਪਣਾ ਆ ਗਿਆ ਗੁਰੂਸਰ ਵਾਲੇ ਰੋਡ ਦੇ ਉੱਤੇ ਹੈ ਨਾ?
ਹਾਂ, ਇਹ ਫਾਰਮ ਗੁਰੂ ਸਾਹਿਬ ਤੋਂ ਸੜਕ ਤੇ ਆ ਗਿਆ ਜੀ, ਆਪਣੀ ਚੱਕੀ ਦੇ ਕੋਲ ਹੀ ਹੈ ਜੀ।
ਠੀਕ ਆ ਬਾਈ, ਤੇ ਨਾਲ ਆਪਣੀ ਚੱਕੀ ਵੀ ਹੈ।
ਹਾਂਜੀ ਹਾਂਜੀ
ਚਲੋ ਸ਼ੁਕਰ ਆ ਬਾਈ। ਅੱਛਾ ਸਾਹਿਬ ਬਾਈ, ਗਾਂ ਵੇਚਣੀ ਆ ਇੱਕ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਣਾ ਇਹਨੇ। ਕਿੰਨੇ ਦਿਨ ਪਏ ਵੀਰੇ ਇਹਦੇ ਸੂਣ ਦੇ ਵਿੱਚ?
ਹਾਂਜੀ ਹਾਂਜੀ। ਦਿਨ ਤਾਂ ਇਹਦੇ ਲਗਭਗ ਅੱਜ 7 ਤਰੀਕ ਹੋ ਗਈ, ਦਿਨ ਇਹਦੇ ਪੂਰੇ ਹੋ ਗਏ ਜੀ।
ਠੀਕ ਆ ਵੀਰੇ, ਵੀ ਉੱਪਰ ਹੀ ਆ ਜਿਹੜਾ ਇੱਕ ਅੱਧਾ ਦਿਨ ਲੈ ਜੂਗੀ ਹਨਾ।
ਹਾਂ, ਹੁਣ ਉੱਪਰ ਹਾਂ ਲਊ ਜੀ ਜਿਹੜਾ।
ਠੀਕ ਆ ਵੀਰੇ, ਦੁੱਧ ਸਾਹਿਬ ਬਾਈ ਕਿੰਨਾ ਦੇ ਦਿੰਦੀ ਰਹੀ ਇਹ?
ਆਪਾਂ ਤੋਕੜ ਗੱਭਣ ਲਈ ਸੀ ਉਦੋਂ 12 ਕਿਲੋ ਦੁੱਧ ਤੇ ਆਪਾਂ ਛੱਡੀ ਆ ਜੀ।
ਮੈਂ ਠੀਕ ਆ ਬਈ, ਕਹਿਣ ਤੋਂ ਭਾਵੇਂ ਆ ਵੀ 25-26 ਕਿਲੋ ਦੇ ਘੇਰਿਆ ਜੇ ਦੁੱਧ ਟੋਰਨ ਪਾ ਜੂਗੀ ਹਨਾ।
ਪਾਜੂ ਜੀ ਆਰਾਮ ਨਾਲ ਜੀ।
ਲੇਵਾ ਭਾਂਡਾ ਚੰਗਾ ਵਾ, ਬਰੀਕੀ ਚੰਗੀ ਆ ਹਨਾ।
ਹਾਂਜੀ ਹਾਂਜੀ
ਥਣ ਵੀ ਚੰਗਾ ਵਾ ਬਾਈ। ਤੋਰੀ ਵੀਰੇ ਸਾਹਿਬ ਬਾਈ ਯਾਰ, ਗੱਡੀ ਬਾਹਰ ਨੂੰ ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਵਿਖਾਉਣਾ।
ਹਾਂਜੀ ਹਾਂਜੀ ਹਾਂਜੀ।
ਬਰੀਕੀ ਚਮਕ ਦਮਕ ਵੱਛੀ ਦੀ ਪੂਰੀ ਆ। ਮਾੜਾ ਜਿਹਾ ਸਿੰਗ ਜ਼ਰੂਰ ਹੈਗਾ, ਇੱਕ ਝੁੰਗਾ ਵਾ ਤੇ ਇੱਕ ਦੂਜੂ ਮਤਲਬ ਪਾਸੇ ਨੂੰ ਕੱਢਿਆ ਹੋਇਆ। ਬਰੀਡ ਬਹੁਤ ਆ, ਜਾਤ ਬਹੁਤ ਆ, ਲੇਵੇ ਭਾਂਡੇ ਵੱਲੋਂ ਬੜੀ ਖਰੀ ਵੱਛੀ ਆ, ਕਹਿਣ ਵਾਲੀ ਗੱਲ ਨਹੀਂ ਕਿ ਕੋਈ। ਵੇਖੋ ਕਿਰਾਂ ਦੀ ਵਿਆਹ, ਵੇਖੋ ਕਿਰਾਂ ਦੀ ਮਿੱਤਰੋ, ਬਰੀਕੀ ਸਾਰੀ ਕਰਮ ਵਾਲੀ ਦੀ ਬਾਕਮਾਲ, ਲੇਵੇ ਭਾਂਡੇ ਤੋਂ ਤੁਰਦੀ ਤਰਦੀ ਬੜੇ ਸਟਾਈਲ ਨਾਲ ਆ ਗਾਂ ਯਾਰ, ਕਹਿਣ ਵਾਲੀ ਗੱਲ ਨਹੀਂ ਕਿ ਕੋਈ। ਦੇਖੋ ਕਿਰਾਂ ਦੀ ਬਾਈ, ਓਕੇ ਦੀ ਰਿਪੋਰਟ ਜਮਾ। ਦੁੱਧ ਬਾਹਲਾ ਨਹੀਂ, ਦੁੱਧ 27-28 ਕਿਲੋ ਵੀ ਪਾ ਸਕਦੀ ਜੇ ਤੁਸੀਂ ਸੇਵਾ ਕਰ ਲਓ, ਤੇ 30 ਵੀ ਲੈ ਸਕਦੇ। ਲੈ ਪੁੱਤ, ਇਹਦੀਆਂ ਵਾਲ ਢੇਲਾਂ ਦਿਖਾਈ ਕਿਹੜਾ ਨਜ਼ਦੀਕ ਜਾ ਕੇ, ਮੈਨੂੰ ਪਤਾ ਵੱਛੀ ਨੇ ਬਣਨ ਲੱਗੀ ਨੇ ਰਿਕਾਰਡ ਤੋੜ ਜਾਣੇ, ਇਹਦੇ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ ਜਦੋਂ ਇਹ ਤਿਆਰ ਹੋਈ ਕਰਮ ਵਾਲੀ। ਵੇਖੋ ਕਿਰਾਂ ਦੀ ਮਿੱਤਰੋ, ਥਣ ਥੁਣ ਚੰਗਾ ਲੱਗਾ ਹੋਇਆ, ਦੂਹਰਾ ਸਟਾਈਲ ਆ ਸਾਰਾ ਵੱਛੀ ਦਾ, ਦੁੱਧ ਵਾਲੇ ਪੱਖ ਵਾਲੀ ਵੱਛੀ ਆ, ਕਹਿਣ ਵਾਲੀ ਗੱਲ ਨਹੀਂ ਕਿ ਦੁੱਧ ਵੀ ਦਊਗੀ ਤੇ ਨਜ਼ਾਰੇ ਵਾਲਾ ਦਊਗੀ। ਅੱਛਾ ਬਾਈ, ਰੇਟ ਕੀ ਆ ਸਾਹਿਬ ਬਾਈ ਇਹਦਾ?
ਇਹ ਬਾਈ ਲੈਣ ਦੇਣ ਹੀ ਕਰ ਦਿਆਂਗੇ 1,05,000 ਚ ਜੀ।
ਮਾਨ ਤਾਨ ਵਿੱਚੋਂ ਥੋੜਾ ਬਹੁਤਾ
ਮਾਨ ਤੋਂ ਦਾ ਛੋਟ ਛੱਪਾ ਹੀ ਹੋ ਗਿਆ ਜੀ।
ਕਿੰਨਾ ਕੁ ਕਰ ਦੇਂਗੇ ਨਾ? ਅੱਡ ਹੋਣ ਲੱਗਿਆ ਗੱਲਾਂ ਨਾ ਕਰ।
ਬਸ ਦੇ ਦਿਆਂਗੇ ਇੱਕ ਚਾਰ ਦੀ ਦੇ ਦਿਆਂਗੇ ਜੀ।
ਇੱਕ ਚਾਰ ਦੀ? ਮੇਰਾ ਇਰਾਦਾ ਪੂਰੇ ਦਾ ਕਰਨ ਦਾ ਹੀ ਦਾ, ਤੈਨੂੰ ਬਾਹਲਾ ਨਹੀਂ ਕਹਿੰਦਾ ਕਿਉਂਕਿ ਬਾਈ ਪਹਿਲਾ ਰੇਟ ਬਾਈ 15 20 ਕਰਨ ਨੂੰ ਫਿਰਦਾ ਸੀ, ਮੈਂ ਪਹਿਲਾਂ ਹੀ ਰੇਟ ਕਟਵਾ ਲਿਆ ਉਹ ਜਾ, ਮੈਂ ਪੂਰੇ ਦੀ ਧੱਕੀ ਆ ਵੈੜ ਵੀ ਇੱਥੇ ਜੇ ਹੈਗੀ ਆ, ਕਿਉਂਕਿ ਦੁੱਧ ਵਾਲੇ ਹਿਸਾਬ ਤੋਂ ਵੇਖਦੇ ਆ, ਜੇ ਆਪਾਂ ਦੂਜੂ ਜਾਂਦੇ ਉਵੇਂ 80-85 ਤੱਕ ਦੇ ਆ, ਪਰ ਦੁੱਧ ਵਾਲੇ ਹਿਸਾਬ ਤੋਂ ਟੌਰਨ ਨਾਲ ਇੰਨੇ ਦੀ ਆ।
ਹਾਂ ਹਾਂ ਨਾ ਨਹੀਂ, ਇੱਕ ਚਾਰ ਦੀ ਕਰ।
ਤੇ ਬਾਈ ਨੰਬਰ ਸਾਹਿਬ ਬਾਈ ਤੁਸੀਂ
98761 ਜੀ 06587 ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
98761 ਜੀ 06587।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ। ਕਿ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਮਿੱਤਰੋ ਜਿਹੜਾ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਸਰਾਵਾਂ ਤੋਂ ਗੁਰੂਸਰ ਰੋਡ ਆ।